ਉਹ ਤਿੰਨ ਤਿੰਨ ਲੋਕਾਂ ਨੂੰ ਇੱਕ ਸੈੱਲ ਦੇ ਵਿੱਚ ਰੱਖਿਆ ਗਿਆ ਹੈ। ਓਪਨ ਟਾਇਲਟਸ ਨੇ, ਉੱਥੇ ਹੀ ਉਹਨਾਂ ਨੇ ਟਾਇਲਟ ਜਾਣਾ ਹੈ, ਉੱਥੇ ਹੀ ਉਹਨਾਂ ਨੇ ਖਾਣਾ।
ਜਿਹੜੇ ਬੰਦੇ ਉੱਥੋਂ ਡੀਪੋਰਟ ਕਰਤੇ, ਵਾਪਸ ਆ ਗਏ ਉਰੇ, ਉਹ ਕਹਿੰਦੇ ਕੋਈ ਨਹੀਂ, ਦੁਬਾਰਾ ਜਾਣ ਨੂੰ ਤਿਆਰ।
ਟਰੈਵਲ ਏਜੰਟ ਨੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਿਵੇਂ ਪਹੁੰਚਾਉਣਾ ਔਰ ਲੋਕਾਂ ਨੂੰ ਉਹਨਾਂ ਤੋਂ ਕਿਵੇਂ ਬਚਾਉਣਾ, ਇਸ ਲਈ ਅਸੀਂ ਇੱਕ ਮੁਹਿੰਮ ਵਿੱਢੀ ਹੋਈ ਆ।
ਫਰਜ਼ੀ ਟਰੈਵਲ ਏਜੰਟਾਂ ਉੱਤੇ PTC News ਦੀ ਨਕੇਲ।
ਸਿਟੀ ਮੈਨਪਾਵਰ ਵੀਜ਼ਾ ਕੰਸਲਟੈਂਸੀ ਨੇ ਕਈ ਲੋਕਾਂ ਨਾਲ ਠੱਗੀ ਮਾਰੀ ਹੈ।
ਪੱਚੀ ਦੇ ਕਰੀਬ ਜਿਹੜੇ ਮਾਮਲੇ ਦਰਜ ਹੋ ਚੁੱਕੇ ਨੇ, ਉਹਨਾਂ ਦੇ ਵਿੱਚ ਕੁਝ ਵਿਅਕਤੀਆਂ ਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ।
ਸਾਡੀ ਜੰਗ ਜਾਰੀ ਰਹੇਗੀ।
ਮਾਝਾ ਮਾਲਵਾ ਦੋਆਬਾ ਨਿਊਜ਼, Asha Kiran hospital and fertility world, ਹੁਣ ਮਾਂ ਬਣਨ ਦਾ ਸੁਪਨਾ ਹੋ ਸਕਦਾ ਹੈ ਪੂਰਾ ਅਤੇ ਬ੍ਰੌਡਵੇ ਵੀਜ਼ਾ ਦੇ ਨਾਲ ਸੁਪਨਿਆਂ ਨੂੰ ਦੇਵੋ ਹਕੀਕਤ ਦੀ ਉਡਾਨ।
ਸਤਿ ਸ਼੍ਰੀ ਅਕਾਲ, ਮੈਂ ਜਸਮੀਤ ਕੌਰ ਤੇ ਸ਼ੁਰੂ ਕਰਦੇ ਹਾਂ PTC News ਦਾ ਵਿਸ਼ੇਸ਼ ਬੁਲੇਟਿਨ ਮਾਝਾ ਮਾਲਵਾ ਦੁਆਬਾ ਤੇ ਖਬਰਾਂ ਦੇ ਵਿਸਤਾਰ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ।
PTC News ਦੀ ਖਬਰ ਦਾ ਅਸਰ, ਜਲੰਧਰ ਦੇ ਸੁੰਦਰ ਨਗਰ ਇਲਾਕੇ ਦੇ ਲੋਕਾਂ ਨੂੰ ਹਾਈ ਵੋਲਟੇਜ ਤਾਰਾਂ ਦੀ ਸਮੱਸਿਆ ਤੋਂ ਮਿਲੀ ਨਿਜਾਤ। ਅਕਾਲੀ ਕੌਂਸਲਰ ਨੇ ਆਪਣੇ ਫੰਡ ਚੋਂ ਤਾਰਾਂ ਹਟਾਉਣ ਦਾ ਕੰਮ ਕੀਤਾ ਸ਼ੁਰੂ। ਲੋਕਾਂ ਨੇ PTC News ਦਾ ਕੀਤਾ ਧੰਨਵਾਦ। ਫਿਰੋਜ਼ਪੁਰ ਸਿਹਤ ਵਿਭਾਗ ਦੀ ਵੱਡੀ ਅਣਗਹਿਲੀ ਆਈ ਸਾਹਮਣੇ, ਮਾਂ ਦੀ ਮੌਤ ਦਾ ਪ੍ਰਮਾਣ ਪੱਤਰ ਬਣਵਾਉਣ ਗਏ ਪੁੱਤ ਦਾ ਹੀ ਵਿਭਾਗ ਨੇ ਬਣਾਇਆ ਡੈਥ ਸਰਟੀਫਿਕੇਟ, ਡੀਸੀ ਵੱਲੋਂ ਕਾਰਵਾਈ ਦਾ ਭਰੋਸਾ। ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਲੋਕ ਬੁਨਿਆਦੀ ਸਹੂਲਤਾਂ ਤੋਂ ਸੱਖਣੇ। ਸਤਲੁਜ ਦਰਿਆ ਤੇ ਮਨਜ਼ੂਰੀ ਦੇ ਬਾਵਜੂਦ ਨਹੀਂ ਬਣ ਰਿਹਾ ਪੁਲ, ਲੋਕਾਂ ਬੇੜੀ ਦੇ ਸਹਾਰੇ ਪਾਰ ਕਰਦੇ ਨੇ ਦਰਿਆ। ਅਤੇ ਟਰਾਂਸਪੋਰਟਰਾਂ ਦੀ ਹੜਤਾਲ ਅੱਜ ਚੌਥੇ ਦਿਨ ਦੇ ਵਿੱਚ ਦਾਖਲ, ਟਰਾਂਸਪੋਰਟਰਾਂ ਨਾਲ ਗੱਲਬਾਤ ਦੇ ਲਈ ਸਰਕਾਰ ਨੇ ਅਜੇ ਤੱਕ ਨਹੀਂ ਦਿੱਤੇ ਸੰਕੇਤ। ਤੇ ਖਬਰਾਂ ਦਾ ਵਿਸਤਾਰ ਸ਼ੁਰੂ ਕਰ ਲੈਂਦੇ ਹਾਂ ਮਾਝਾ ਖੇਤਰ ਦੀਆਂ ਚੋਣਵੀਆਂ ਖਬਰਾਂ ਦੇ ਨਾਲ। ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋ ਰਹੀ ਹੈ। ਮੀਟਿੰਗ ਦੇ ਵਿੱਚ ਪੰਥ ਨਾਲ ਜੁੜੇ ਮਸਲਿਆਂ ਤੇ ਡੂੰਘੀਆਂ ਵਿਚਾਰਾਂ ਕੀਤੀਆਂ ਜਾ ਰਹੀਆਂ ਨੇ। ਅੱਜ ਦੀ ਮੀਟਿੰਗ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਸਾਰੀਆਂ ਔਰਤਾਂ ਨੂੰ, ਜਿਨ੍ਹਾਂ ਦੇ ਵਿੱਚ ਸਿੱਖ ਔਰਤਾਂ ਵੀ ਸ਼ਾਮਲ ਨੇ, ਉਹਨਾਂ ਲਈ ਹੈਲਮਟ ਪਾਉਣਾ ਲਾਜ਼ਮੀ ਕਰਨ ਤੇ ਵੀ ਵਿਚਾਰ ਚਰਚਾ ਦੀ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ। ਹੋਰ ਵਧੇਰੇ ਜਾਣਕਾਰੀ ਸਾਂਝੀ ਕਰਨ ਲਈ ਗੱਲ ਕਰ ਲੈਂਦੇ ਹਾਂ ਸਾਡੇ ਸਹਿਯੋਗੀ ਮਨਿੰਦਰ ਮੋਂਗਾ ਦੇ ਨਾਲ, ਜੋ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਜੀ ਮਨਿੰਦਰ, ਕਿਸ ਤਰ੍ਹਾਂ ਦੇ ਮੁੱਦੇ ਨੇ ਜਿਹੜੇ ਮੀਟਿੰਗ ਦੇ ਵਿੱਚ ਵਿਚਾਰੇ ਜਾ ਸਕਦੇ ਨੇ?
ਜੀ ਜਸਮੀਤ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਪੰਜ ਸਿੰਘ ਸਾਹਿਬਾਨ ਦੀ ਬੈਠਕ ਜਿਹੜੀ ਹੈ ਉਹ ਪਿਛਲੇ ਤਿੰਨ ਘੰਟੇ ਤੋਂ ਲਗਾਤਾਰ ਜਾਰੀ ਹੈ। ਠੀਕ ਮੇਰੇ ਪਿੱਛੇ ਦੇਖ ਸਕਦੇ ਹੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਜਿਹੜੀ ਹੈ ਕਾਫੀ ਚਹਿਲ ਪਹਿਲ ਨਜ਼ਰ ਆ ਰਹੀ ਹੈ ਔਰ ਇਸ ਮੀਟਿੰਗ ਦੇ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ ਔਰ ਉਹਨਾਂ ਤੋਂ ਇਲਾਵਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜਿਹੜਾ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ।
ਜੀ ਜੀ
ਔਰ ਜੇਕਰ ਗੱਲ ਕੀਤੀ ਜਾਵੇ ਮੁੱਦਿਆਂ ਦੀ ਤੇ ਸਭ ਤੋਂ ਅਹਿਮ ਮੁੱਦਾ ਜਿਹੜਾ ਇਸ ਮੀਟਿੰਗ ਦੇ ਵਿੱਚ ਵਿਚਾਰਿਆ ਜਾ ਰਿਹਾ ਉਹ ਹੈ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜੋ ਸਿੱਖ ਔਰਤਾਂ ਨੂੰ ਟੂ ਵੀਲਰ ਚਲਾਉਂਦੇ ਸਮੇਂ ਹੈਲਮਟ ਪਾਉਣਾ ਲਾਜ਼ਮੀ ਕੀਤਾ ਗਿਆ, ਜਿਸ ਦਾ ਕਿ ਸਮੂਹ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਔਰ ਇਸੇ ਵਿਰੋਧ ਦੇ ਚਲਦਿਆਂ ਸ਼੍ਰੋਮਣੀ ਅਕਾਲੀ ਦਲ ਦੀ ਇਸਤਰੀ ਵਿੰਗ ਦੀ ਪ੍ਰਧਾਨ ਬੀਬੀ ਜਗੀਰ ਕੌਰ ਦੀ ਅਗਵਾਈ ਦੇ ਹੇਠ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਸ ਫੈਸਲੇ ਤੇ ਰੋਕ ਲਗਾਉਣ ਸੰਬੰਧੀ ਔਰ ਇਹ ਜਿਹੜਾ ਮੁੱਦਾ ਹੈ ਇਸ ਮੀਟਿੰਗ ਦੇ ਵਿੱਚ ਵਿਚਾਰਿਆ ਜਾ ਰਿਹਾ, ਜਿਸ ਤੇ ਸਮੁੱਚੇ ਸਿੱਖ ਜਗਤ ਦੀਆਂ ਨਜ਼ਰਾਂ ਨੇ।
ਜੀ
ਔਰ ਇਸ ਤੋਂ ਇਲਾਵਾ ਇਸ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਨਾਲ ਧਰਮੀ ਫੌਜੀਆਂ ਵੱਲੋਂ ਆਪਣੀ ਮੰਗਾਂ ਸੰਬੰਧੀ ਇੱਕ ਮੰਗ ਪੱਤਰ ਦਿੱਤਾ ਗਿਆ ਸੀ, ਕੁਝ ਮੰਗਾਂ ਜਿਹੜੀਆਂ ਉਹ ਦੱਸੀਆਂ ਗਈਆਂ ਸਨ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਉਹਨਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਵੱਖ-ਵੱਖ ਲੋਕਲ ਗੁਰਦੁਆਰਾ ਮੈਨੇਜਮੈਂਟ ਕਮੇਟੀਆਂ ਵੱਲੋਂ ਜੋ ਕੁਝ ਸ਼ਿਕਾਇਤਾਂ ਇੱਥੇ ਦਿੱਤੀਆਂ ਗਈਆਂ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਾਂ ਕਮੇਟੀਆਂ ਦੇ ਆਪਣੇ ਜਿਹੜੇ ਅੰਦਰੂਨੀ ਮਸਲੇ ਨੇ ਉਹਨਾਂ ਸੰਬੰਧੀ ਵੀ ਇੱਥੇ ਜਿਹੜੇ ਵੱਖ-ਵੱਖ ਮੰਗ ਪੱਤਰ ਦਿੱਤੇ ਗਏ ਨੇ, ਇੱਥੇ ਚਿੱਠੀਆਂ ਜਿਹੜੀਆਂ ਭੇਜੀਆਂ ਗਏ ਨੇ, ਉਹ ਸਾਰੇ ਮੁੱਦੇ ਵਿਚਾਰੇ ਜਾ ਰਹੇ ਨੇ। ਔਰ ਮੀਟਿੰਗ ਦੇ ਵਿੱਚ ਜੋ ਅਲੱਗ-ਅਲੱਗ ਮੁੱਦਿਆਂ ਤੇ ਫੈਸਲਾ ਕੀਤਾ ਜਾਣਾ ਹੈ ਉਸ ਦੇ ਸੰਬੰਧ ਵਿੱਚ ਤਿੰਨ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜੋ ਮੀਟਿੰਗ ਦੇ ਵਿੱਚ ਜੋ ਫੈਸਲੇ ਲਏ ਜਾਣਗੇ, ਉਹਨਾਂ ਸੰਬੰਧੀ ਜਾਣਕਾਰੀ ਦਿੱਤੀ ਜਾਊਗੀ। ਹੁਣ ਇੰਤਜ਼ਾਰ ਰਹੇਗਾ ਤਿੰਨ ਵਜੇ ਦਾ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਅੱਜ ਦੀ ਮੀਟਿੰਗ ਦੇ ਜੋ ਵੇਰਵੇ ਹੈ ਉਹ ਮੀਡੀਆ ਦੇ ਨਾਲ ਸਾਂਝੇ ਕਰਨਗੇ।
ਜੀ
ਜੀ ਜਸਮੀਤ।
ਜੀ ਮਨਿੰਦਰ, ਜਾਣਕਾਰੀ ਸਾਂਝੀ ਕਰਨ ਲਈ ਬਹੁਤ ਬਹੁਤ ਧੰਨਵਾਦ। ਅਸੀਂ ਹੋਰ ਵਧੇਰੇ ਜਾਣਕਾਰੀ ਤੁਹਾਡੇ ਤੋਂ ਸਮੇਂ-ਸਮੇਂ ਤੇ ਇਸ ਬਾਬਤ ਲੈਂਦੇ ਰਹਾਂਗੇ। ਗੱਲ ਅਗਲੀ ਖਬਰ ਦੀ ਗੱਲ ਹੈ, ਇਸ ਵੇਲੇ ਦੀ ਬ੍ਰੇਕਿੰਗ ਨਿਊਜ਼ ਹੈ। ਚੱਡਾ ਸ਼ੂਗਰ ਮਿਲ ਅੱਗੇ ਕਿਸਾਨਾਂ ਨੇ ਅਣਮਿੱਥੇ ਸਮੇਂ ਦੇ ਲਈ ਧਰਨਾ ਲਗਾ ਦਿੱਤਾ ਹੈ। ਗੰਨੇ ਦੀ ਬਕਾਇਆ ਰਕਮ ਨੂੰ ਲੈ ਕੇ ਕੀੜੀ ਅਫਗਾਨਾ ਸਥਿਤ ਬਾਹਰ ਕਰ ਰਹੇ ਨੇ ਰੋਸ ਮੁਜ਼ਾਹਰਾ। ਪਿਛਲੇ ਦੋ ਸੀਜ਼ਨਸ ਤੋਂ ਨਹੀਂ ਮਿਲੀ ਉਹਨਾਂ ਨੂੰ ਬਕਾਇਆ ਰਕਮ। ਕਿਸਾਨ ਸੰਘਰਸ਼ ਕਮੇਟੀ ਦੇ ਬੈਨਰ ਹੇਠ ਮੋਰਚਾ ਖੋਲ੍ਹਿਆ ਜਾ ਰਿਹਾ ਹੈ। ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਬੈਨਰ ਦੇ ਹੇਠ ਕਿਸਾਨਾਂ ਦੇ ਵੱਲੋਂ ਮੋਰਚਾ ਖੋਲ੍ਹਿਆ ਗਿਆ ਹੈ। ਚੱਡਾ ਸ਼ੂਗਰ ਮਿਲ ਅੱਗੇ ਕਿਸਾਨਾਂ ਨੇ ਅਣਮਿੱਥੇ ਸਮੇਂ ਦੇ ਲਈ ਧਰਨਾ ਲਗਾ ਦਿੱਤਾ ਹੈ। ਗੰਨੇ ਦੀ ਬਕਾਇਆ ਰਕਮ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕਰੋੜਾਂ ਰੁਪਏ ਇਸ ਮਿਲ ਦੇ ਵੱਲ ਬਕਾਇਆ ਨੇ, ਜੋ ਮਿਲ ਦੇ ਵੱਲੋਂ ਉਹਨਾਂ ਨੂੰ ਨਹੀਂ ਦਿੱਤੇ ਜਾ ਰਹੇ, ਜਿਸ ਨੂੰ ਲੈਣ ਦੇ ਲਈ ਕਿਸਾਨਾਂ ਦੇ ਵੱਲੋਂ ਇਹ ਧਰਨਾ ਲਗਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਵੱਡੀ ਗਿਣਤੀ ਦੇ ਵਿੱਚ ਕਿਸਾਨ ਇਸ ਧਰਨੇ ਦੇ ਵਿੱਚ ਸ਼ਾਮਲ ਨੇ, ਜੋ ਆਪਣੀ ਬਕਾਇਆ ਰਾਸ਼ੀ ਮਿਲ ਵੱਲੋਂ ਲੈਣ ਲਈ ਮੰਗ ਕਰ ਰਹੇ ਨੇ। ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਬੈਨਰ ਹੇਠ ਕਿਸਾਨਾਂ ਵੱਲੋਂ ਮੋਰਚਾ ਖੋਲ੍ਹਿਆ ਗਿਆ ਹੈ। ਇਸ ਵੇਲੇ ਦੀ ਬ੍ਰੇਕਿੰਗ ਨਿਊਜ਼ ਹੈ, ਚੱਡਾ ਸ਼ੂਗਰ ਮਿਲ ਅੱਗੇ ਕਿਸਾਨਾਂ ਨੇ ਅਣਮਿੱਥੇ ਸਮੇਂ ਦੇ ਲਈ ਧਰਨਾ ਲਾਇਆ ਹੋਇਆ ਹੈ।
ਮਿੱਲ ਵਾਲਿਆਂ ਕੋਲ ਪਰਸਨਲ ਪੈਸੇ ਲੈ ਕੇ ਕੋਈ ਪੰਜਾਹ ਲੱਖ, ਚਾਲੀ ਪੰਜਾਹ ਮੰਡੀ 'ਚ ਖੜ ਕੇ ਉੱਥੇ ਕਰਨ ਡਿਆ, ਉੱਥੇ ਵਿਰੋਧ ਹੋ ਗਿਆ। ਲੱਗਣ ਦਿੱਤੀਆਂ ਸੀਗੀਆਂ, ਨਹੀਂ ਤੇ ਸਾਨੂੰ ਕਿ ਕੁੱਤੇ ਨਾਲ ਲੈਂਦਾ ਕਹਿੰਦਾ
ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਚੱਡਾ ਸ਼ੂਗਰ ਮਿਲ ਅੱਗੇ ਕਿਸਾਨਾਂ ਵੱਲੋਂ ਲਗਾਏ ਗਏ ਧਰਨੇ ਦੀਆਂ ਨੇ, ਜਿੱਥੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਕਿਸਾਨਾਂ ਵੱਲੋਂ ਸੰਬੋਧਨ ਕੀਤਾ ਜਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਬਕਾਇਆ ਰਾਸ਼ੀ ਹੈ, ਕਰੋੜਾਂ ਰੁਪਏ ਦੀ ਬਕਾਇਆ ਰਾਸ਼ੀ ਹੈ, ਜੋ ਕੀੜੀ ਅਫਗਾਨਾ ਸਥਿਤ ਮਿਲ ਦੇ ਮਾਲਕਾਂ ਵੱਲੋਂ ਉਹਨਾਂ ਨੂੰ ਨਹੀਂ ਦਿੱਤੀ ਜਾ ਰਹੀ। ਉਸੇ ਰਾਸ਼ੀ ਨੂੰ ਲੈਣ ਦੇ ਲਈ ਕਿਸਾਨਾਂ ਦੇ ਵੱਲੋਂ ਇਹ ਧਰਨਾ ਲਗਾਇਆ ਜਾ ਰਿਹਾ ਹੈ। ਇਸ ਬਾਬਤ ਪਹਿਲਾਂ ਵੀ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਗਏ ਸਨ, ਪਰ ਹਾਲੇ ਤੱਕ ਕੋਈ ਕਾਰਵਾਈ ਹੈ ਜਿਹੜੀ ਮਿਲ ਦੇ ਵੱਲੋਂ ਅਮਲ ਵਿੱਚ ਨਹੀਂ ਲਿਆਂਦੀ ਗਈ ਤੇ ਨਾ ਹੀ ਕਿਸਾਨਾਂ ਨੂੰ ਇਸ ਸੰਬੰਧੀ ਕੋਈ ਬਕਾਇਆ ਰਾਸ਼ੀ ਹੈ ਜਿਹੜੀ ਕਿਸਾਨਾਂ ਨੂੰ ਦਿੱਤੀ ਗਈ ਹੈ।
ਸ੍ਰੀ ਹਰਗੋਬਿੰਦਪੁਰ ਆਪ ਦੀ ਸਟੇਜ ਤੋਂ ਬੋਲਣਾ ਇਹ ਤੋਂ ਇੱਕ।
ਵਧਦੇ ਹਾਂ ਅਗਲੀ ਖਬਰ ਦੇ ਵੱਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਨਾਮਵਰ ਢਾਡੀ ਅਤੇ ਸਿੱਖ ਇਤਿਹਾਸਕਾਰ ਗਿਆਨੀ ਸੋਹਣ ਸਿੰਘ ਸੀਤਲ ਦੇ ਨਾਮ ਤੇ ਗੁਰੂ ਕੀ ਵਡਾਲੀ ਦੇ ਵਿਖੇ ਢਾਡੀ ਕਾਲਜ ਖੋਲ੍ਹਿਆ ਜਾ ਰਿਹਾ ਹੈ, ਜਿਸ ਦਾ ਉਦਘਾਟਨ ਐਸਜੀਪੀਸੀ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਦੇ ਵੱਲੋਂ ਕੀਤਾ ਜਾਣਾ ਹੈ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਸ਼ੁਰੂ ਕੀਤੀ ਗਈ ਢਾਡੀ ਕਲਾ ਨੂੰ ਸੁਰਜੀਤ ਰੱਖਣ ਦੇ ਮੰਤਵ ਦੇ ਨਾਲ ਐਸਜੀਪੀਸੀ ਵੱਲੋਂ ਇਹ ਫੈਸਲਾ ਲਿਆ ਗਿਆ ਹੈ, ਜਿਸ ਦੀ ਸੁੰਦਰ ਇਮਾਰਤ ਹੁਣ ਬਿਲਕੁਲ ਤਿਆਰ ਹੈ ਤੇ ਅੱਗੇ ਅੱਜ ਇਸ ਦਾ ਉਦਘਾਟਨ ਕਰਕੇ ਕੌਮ ਨੂੰ ਸਮਰਪਿਤ ਕੀਤਾ ਜਾਏਗਾ। PTC News ਦੇ ਵਿਸ਼ੇਸ਼ ਬੁਲੇਟਿਨ ਮਾਝਾ ਮਾਲਵਾ ਦੁਆਬਾ ਦੇ ਵਿੱਚ ਇਸ ਦੇ ਨਾਲ ਹੀ ਰੁਕਦੇ ਹਾਂ ਇੱਕ ਬ੍ਰੇਕ ਲਈ। ਬ੍ਰੇਕ ਤੋਂ ਉਸ ਪਾਰ ਵਿਖਾਉਣੇ ਹਾਂ ਦੁਆਬਾ ਖੇਤਰ ਦੀਆਂ ਖਾਸ ਖਬਰਾਂ।
सुनो,
ये तो
हाँ वही है जिसे देखकर सिलाई मशीनों का लोन लिया था।
पर इतनी जल्दी?
वादा किया था ना, काम होते ही लौटा दूंगा। अलमारी में मत रखना, पहन लेना। नई दुकान की रिबन कटिंग आप ही के हाथों होनी है।
जो अपने कल के लिए सोने को काम पे लगाते हैं, मुथूट फिनकॉर्प उन्हें ब्लू सोच वाले कहते हैं और देते हैं गोल्ड लोन्स और सही सलाह। मुथूट फिनकॉर्प, जब जिंदगी बदलनी हो।
ਹੁਣ ਗਰਮੀਆਂ ਦੀਆਂ ਛੁੱਟੀਆਂ ਮਨਾਓ ਕੈਨੇਡਾ, ਯੂ ਐਸ ਏ ਅਤੇ ਲਵੋ ਦਸ ਸਾਲ ਦਾ tourist visa. Broadway Immigration, call
ਛਿਹੱਤਰ ਨੌਂ ਸੌ ਪੈਂਹਠ ਛਿਹੱਤਰ ਨੌਂ ਸੌ ਪੈਂਹਠ। ਯਾਦ ਰਵੇ, ਛਿਹੱਤਰ ਨੌਂ ਸੌ ਪੈਂਹਠ ਛਿਹੱਤਰ ਨੌਂ ਸੌ ਪੈਂਹਠ।
हम शिकार पे गए थे
ढूंढने इंडियन खाने के जिद्दी दाग,
दाल मखनी का मक्खन, मोमो चटनी का टमाटर, इन जैसे जिद्दी दागों को कौन निकाल पाएगा?
नासिक का ग्रेप जूस,
जाना माना पाउडर या नया बेहतर एरियल? देखते हैं। जिन दागों को जाना माना पाउडर ना निकाल पाया, नए बेहतर एरियल ने निकाल दिखाया एक ही वॉश में। एरियल कंप्लीट एक किलो के साथ आधा किलो और आधे किलो के साथ दो सौ ग्राम फ्री।
ਆਪਣਾ ਵਿਰਸਾ, ਆਪਣਾ ਮਾਣ, ਸੱਚ ਦੀ ਸੱਚੀ ਤਸਵੀਰ, ਦਰਪਣ ਪੰਜਾਬ ਦਾ, ਦਰਪਣ ਪੰਜਾਬ ਦਾ।
ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਤੇ ਹੁਣ ਰੁਖ ਕਰ ਲੈਂਦੇ ਹਾਂ ਦੁਆਬਾ ਖੇਤਰ ਦੀਆਂ ਖਾਸ-ਖਾਸ ਖਬਰਾਂ ਦੇ ਵੱਲ। PTC News ਦੀ ਖਬਰ ਦਾ ਇੱਕ ਵਾਰ ਫਿਰ ਅਸਰ ਵੇਖਣ ਨੂੰ ਮਿਲਿਆ ਹੈ, ਅਸਰ ਨਜ਼ਰ ਆਇਆ ਜਲੰਧਰ ਦੇ ਵਿੱਚ, ਜਿੱਥੇ PTC News ਤੇ ਖਬਰ ਨਸ਼ਰ ਹੋਣ ਮਗਰੋਂ ਲੋਕਾਂ ਨੂੰ ਘਰਾਂ ਤੋਂ ਲੰਘਦੀਆਂ ਹਾਈ ਵੋਲਟੇਜ ਤਾਰਾਂ ਤੋਂ ਨਿਜਾਤ ਮਿਲੀ ਹੈ ਅਤੇ ਲੋਕ ਬੇਹੱਦ ਰਾਹਤ ਮਹਿਸੂਸ ਕਰ ਰਹੇ ਨੇ।
ਇਹ ਹੈ ਸਮਾਰਟ ਸਿਟੀ ਜਲੰਧਰ ਦਾ ਸੁੰਦਰ ਨਗਰ, ਜੋ ਵਿਧਾਨ ਸਭਾ ਹਲਕਾ ਜਲੰਧਰ ਉੱਤਰੀ ਦੇ ਵਾਰਡ ਨੰਬਰ ਪੰਜ ਵਿੱਚ ਪੈਂਦਾ ਹੈ। ਇੱਥੋਂ ਦੇ ਬਾਸ਼ਿੰਦੇ ਪਿਛਲੇ ਕਈ ਦਹਾਕਿਆਂ ਤੋਂ ਦਹਿਸ਼ਤ ਦੇ ਸਾਏ ਹੇਠ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਵਜ੍ਹਾ ਸੀ ਘਰਾਂ ਦੇ ਬਿਲਕੁਲ ਉੱਪਰੋਂ ਪਿਛਲੇ ਕਈ ਦਹਾਕਿਆਂ ਤੋਂ ਲੰਘਦੀਆਂ ਤੇ ਛੱਤਾਂ ਨੂੰ ਛੂੰਹਦੀਆਂ ਗਿਆਰਾਂ ਹਜ਼ਾਰ ਵੋਲਟੇਜ ਬਿਜਲੀ ਦੀਆਂ ਤਾਰਾਂ। ਪਰ ਹੁਣ ਇਹ ਹਾਈ ਵੋਲਟੇਜ ਤਾਰਾਂ ਇੱਥੋਂ ਹਟਾ ਦਿੱਤੀਆਂ ਗਈਆਂ ਨੇ, ਜਿਸ ਤੋਂ ਬਾਅਦ ਲੋਕ ਬੇਹੱਦ ਰਾਹਤ ਮਹਿਸੂਸ ਕਰ ਰਹੇ ਨੇ। ਤੇ ਇਸ ਰਾਹਤ ਦੀ ਵਜ੍ਹਾ ਬਣੀ ਹੈ PTC News ਦੀ ਖਬਰ ਅਤੇ ਇਲਾਕੇ ਦੇ ਅਕਾਲੀ ਕੌਂਸਲ ਵੱਲੋਂ ਆਪਣੇ ਪੱਧਰ ਉੱਤੇ ਕੀਤੇ ਗਏ ਯਤਨ। ਦੋ ਤਸਵੀਰਾਂ ਵਿੱਚ ਤੁਸੀਂ ਆਪ ਵੇਖ ਸਕਦੇ ਹੋ ਕਿ ਪਹਿਲਾਂ ਇਹ ਤਾਰਾਂ ਘਰਾਂ ਦੀਆਂ ਛੱਤਾਂ ਨੂੰ ਛੂਹ ਕੇ ਵਿਹੜਿਆਂ ਦੇ ਵਿਚਕਾਰੋਂ ਲੰਘ ਰਹੀਆਂ ਸਨ ਅਤੇ ਹੁਣ ਉਹੀ ਘਰ ਅਤੇ ਵਿਹੜੇ ਤਾਰਾਂ ਹਟਾਏ ਜਾਣ ਮਗਰੋਂ ਖੁਦ ਨੂੰ ਆਜ਼ਾਦ ਮਹਿਸੂਸ ਕਰ ਰਹੇ ਨੇ। ਇਲਾਕੇ ਵਿੱਚ ਇੱਕ ਧਾਰਮਿਕ ਸਥਾਨ ਦੀ ਉਸਾਰੀ ਦਾ ਕੰਮ ਵੀ ਇਹਨਾਂ ਤਾਰਾਂ ਕਰਕੇ ਅਟਕਿਆ ਹੋਇਆ ਸੀ, ਪਰ ਹੁਣ ਉਸ ਦੀ ਰੁਕਾਵਟ ਵੀ ਦੂਰ ਹੋ ਗਈ ਹੈ ਅਤੇ ਇਲਾਕਾ ਨਿਵਾਸੀ ਇਸ ਰਾਹਤ ਲਈ ਬੇਹੱਦ ਖੁਸ਼ ਨਜ਼ਰ ਆ ਰਹੇ ਨੇ।
ਬਹੁਤ ਵੱਡੀ ਰਾਹਤ ਮਿਲੀ ਹੈ ਸਾਨੂੰ। ਸਾਨੂੰ ਐਮਸੀ ਸਾਹਿਬ ਉਹਨਾਂ ਨੇ, ਅਸੀਂ ਤਾਂ ਕਹਿੰਦੇ ਇਹੋ ਜਿਹਾ ਕੈਂਡੀਡੇਟ ਸਾਹਿਬ ਨੂੰ ਮਹਾਰਾਜ ਦੇਵੇ। ਬਾਦਲ ਸਾਹਿਬ ਨੂੰ ਵੀ ਅਸੀਂ ਮੁਬਾਰਕਾਂ ਦਿੰਦੇ ਹਾਂ, ਜਿਨ੍ਹਾਂ ਨੇ ਸਾਡੇ ਮੁਹੱਲੇ ਲਈ ਕੈਂਡੀਡੇਟ ਦਿੱਤਾ ਵੀ ਅਸੀਂ ਸਾਡੇ ਵਾਸਤੇ ਵਧੀਆ ਕੰਮ ਕਰ ਰਿਹਾ।
ਆਪਣੇ ਸੁਖਬੀਰ ਬਾਦਲ ਦਾ ਵੀ ਜਿਹੜੀਆਂ ਸਾਨੂੰ ਤਾਰਾਂ ਚੁਕਾਤੀਆਂ ਵੀ ਬਾਲਮੀਕ ਦੇ ਇਹ ਬਹੁਤ ਮਿਹਰਬਾਨੀ ਕੀਤੀ ਆ ਵੀ ਜਿਹੜਾ ਅਸੀਂ ਮੰਦਰ ਬਣਾ ਸਕਦੇ ਆ। ਇਹਨਾਂ ਦਾ ਅਸੀਂ ਬਹੁਤ ਲੱਖ ਲੱਖ ਸ਼ੁਕਰ ਕਰਦੇ ਆ ਵੀ ਸਾਨੂੰ ਜਿਹੜਾ ਇਹ ਕੰਮ ਕੀਤਾ ਬਹੁਤ ਵਧੀਆ।
ਸਾਡੂ ਅਸੀਂ ਕੋਠੇ ਤੇ ਚੜ੍ਹ ਨਹੀਂ ਸਕਦੇ ਸੀਗੇ, ਕੋਈ ਬਾਥਰੂਮ ਲੈਟਰਿੰਗ ਫਲੱਸ਼ ਬਣੇ ਕੋਲ, ਉਹਦੇ ਉੱਤੇ ਜਾ ਨਹੀਂ ਸਕਦੇ, ਵਿੱਚ ਸ਼ਾਟ ਆਂਦਾ ਸੀਗਾ ਵੀ ਅਸੀਂ ਬਹੁਤ ਔਖੇ ਸੀਗੇ। ਇਹ ਤਾਂ ਪ੍ਰਧਾਨ ਜੀ ਸਾਡੇ ਜਿੱਤੇ, ਇਹਨਾਂ ਦੀ ਮਿਹਰਬਾਨੀ ਨਾਲ ਤਾਰਾਂ ਚੁੱਕੀਆਂ ਗਈਆਂ। ਸਾਡੇ ਬੱਚਿਆਂ ਨੂੰ ਖਤਰਾ ਸੀ ਚੌਵੀ ਘੰਟੇ, ਖਤਰੇ ਤੋਂ ਮੁਕਤ ਕੀਤਾ ਸਾਨੂੰ ਹੁਣ।
ਉਧਰ ਇਲਾਕੇ ਦੀ ਅਕਾਲੀ ਕਾਉਂਸਲਰ ਦੇ ਪਤੀ ਕੁਲਦੀਪ ਸਿੰਘ ਲੁਬਾਣਾ ਲੋਕਾਂ ਦੀ ਚਿਰਾਂ ਤੋਂ ਲਟਕ ਰਹੀ ਇਸ ਸਮੱਸਿਆ ਦੇ ਹੱਲ ਹੋਣ ਉੱਤੇ ਜਿੱਥੇ ਸਕੂਨ ਮਹਿਸੂਸ ਕਰ ਰਹੇ ਨੇ, ਉੱਥੇ ਇਸ ਸਮੱਸਿਆ ਨੂੰ ਉਜਾਗਰ ਕਰਨ ਲਈ PTC News ਦਾ ਧੰਨਵਾਦ ਕਰਦੇ ਵੀ ਨਜ਼ਰ ਆਏ।
ਵਾਰਡ ਨੰਬਰ ਪੰਜ ਦੇ ਅਧੀਨ ਮਹੱਲਾ ਸੁੰਦਰ ਨਗਰ ਆਉਂਦਾ ਜੀ। ਉਸ ਦੇ ਬਾਲਮੀਕ ਭਗਵਾਨ ਮਹਾਰਾਜ ਦਾ ਮੰਦਿਰ ਸੀ। ਇਹ ਜਗ੍ਹਾ ਕਿਸੇ ਨੇ ਦਾਨ ਦਿੱਤੀ ਹੋਈ ਸੀ ਔਰ ਤਾਰਾਂ ਨਹੀਂ ਸੀ ਚੁੱਕ ਰਹੀਆਂ ਬੜੇ ਚਿਰਾਂ ਤੋਂ, ਤੇ ਮੈਂ ਪੂਰੀ ਕੋਸ਼ਿਸ਼ ਕਰਕੇ ਇਹ ਤਾਰਾਂ ਇਹਨਾਂ ਦੀਆਂ ਚੁਕਾਈਆਂ ਹਨ। PTC News ਦਾ ਸਭ ਤੋਂ ਧੰਨਵਾਦ ਹੈ ਜੀ, ਜਿਨ੍ਹਾਂ ਨੇ ਪਹਿਲਾਂ ਕੁਝ ਦਿਨ ਪਹਿਲਾਂ ਇਹ ਖਬਰ ਲਾਈ ਸੀ। ਇਹਨਾਂ ਦੀ ਖਬਰ ਦਾ ਬਹੁਤ ਜ਼ਿਆਦਾ ਅਸਰ ਹੋਇਆ ਹੈ। ਇਹ ਜਿੰਨਾ ਖਰਚਾ ਹੋਇਆ ਜੀ, ਇਹ ਮੈਂ ਆਪਣੇ ਪੱਧਰ ਤੇ ਸਹਿਣ ਕੀਤਾ ਹੈ ਜੀ। ਇਹ ਮੇਰਾ ਹੱਕ, ਇਹ ਹੱਕ ਵੀ ਬਣਦਾ ਹੈ ਕਿਉਂਕਿ ਮੇਰੇ ਵਾਰਡ ਦੇ ਵਿੱਚ ਹਨ। ਮੈਂ ਵਾਰਡ ਦੇ ਵਿੱਚ ਮੇਰੀ ਇਹ ਕੋਸ਼ਿਸ਼ ਹੋਏਗੀ ਕਿ ਵਾਰਡ, ਪੂਰੀ ਵਾਰਡ ਦੇ ਵਿੱਚ ਜਿਹੜਾ ਕੋਈ ਵੀ ਕੰਮ ਕਹੇਗਾ, ਮੈਂ ਪਹਿਲ ਦੇ ਆਧਾਰ ਤੇ ਆਪਣੀ ਵਾਰਡ ਨੂੰ, ਜਿਵੇਂ ਮਹੱਲਾ ਸੁੰਦਰ ਨਗਰ ਹੈ, ਇਹਨੂੰ ਬਹੁਤ ਅਤਿ ਸੁੰਦਰ ਮੈਂ ਬਣਾਉਣਾ ਹੈ।
ਕਾਬਲੇ ਗੌਰ ਹੈ ਕਿ ਬੇਸ਼ੱਕ ਨਗਰ ਨਿਗਮ ਉੱਤੇ ਕਾਂਗਰਸ ਦਾ ਕਬਜ਼ਾ ਹੈ ਅਤੇ ਅਕਾਲੀ ਕਾਉਂਸਲਰ ਨੇ ਵਿਰੋਧੀ ਧਿਰ ਵਿੱਚ ਹੋਣ ਦੇ ਬਾਵਜੂਦ ਅਤੇ ਆਪਣੀ ਨਿੱਜੀ ਫੰਡ ਚੋਂ ਪੈਸੇ ਖਰਚ ਕਰਕੇ ਜੋ ਸੇਵਾ ਭਾਵਨਾ ਦਾ ਸਬੂਤ ਦਿੱਤਾ ਹੈ, ਉਹ ਵਾਕਈ ਹੀ ਕਾਬਲੇ ਤਾਰੀਫ ਹੈ। ਪਤਰਸ ਮਸੀਹ, PTC News, ਜਲੰਧਰ।
ਦੇਸ਼ ਭਰ ਦੇ ਟਰਾਂਸਪੋਰਟਰਾਂ ਦੀ ਹੜਤਾਲ ਅੱਜ ਚੌਥੇ ਦਿਨ ਦੇ ਵਿੱਚ ਦਾਖਲ ਹੋ ਚੁੱਕੀ ਹੈ, ਪਰ ਸਰਕਾਰ ਟਰਾਂਸਪੋਰਟਰਾਂ ਦੇ ਨਾਲ ਗੱਲਬਾਤ ਦੇ ਮੂਡ ਵਿੱਚ ਨਜ਼ਰ ਨਹੀਂ ਆ ਰਹੀ। ਟਰਾਂਸਪੋਰਟਰਾਂ ਦੀ ਹੜਤਾਲ ਦੇ ਕਾਰਨ ਮੰਡੀਆਂ ਵਿੱਚ ਸਬਜ਼ੀਆਂ ਦੀ ਆਮਦ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਰ ਵੇਖਣ ਨੂੰ ਮਿਲ ਸਕਦਾ ਹੈ। ਇਸ ਸਭ ਦੀ ਜਾਣਕਾਰੀ ਦੇ ਰਹੇ ਨੇ ਸਾਡੇ ਸਹਿਯੋਗੀ ਪਤਰਸ ਮਸੀਹ, ਜਿਨ੍ਹਾਂ ਸਬਜ਼ੀ ਮੰਡੀ ਜਲੰਧਰ ਦਾ ਦੌਰਾ ਕੀਤਾ।
ਟਰਾਂਸਪੋਰਟਰਾਂ ਦੀ ਹੜਤਾਲ ਦਾ ਚੌਥਾ ਦਿਨ ਔਰ ਅੱਜ ਚੌਥੇ ਦਿਨ ਅਸੀਂ ਇਹ ਜਾਣਨ ਦੇ ਵਾਸਤੇ ਪਹੁੰਚੇ ਹਾਂ ਕਿ ਜਿਹੜੀਆਂ ਰੋਜ਼ਮੱਰਾ ਦੀਆਂ ਵਸਤੂਆਂ ਹੈਗੀਆਂ ਨੇ, ਖਾਸ ਤੌਰ ਤੇ ਖਾਣ ਪੀਣ ਵਾਲੀਆਂ, ਮੰਡੀਆਂ ਦੇ ਵਿੱਚ ਉਹ ਕਿਸ ਤਰੀਕੇ ਨਾਲ ਉਹਨਾਂ ਦੀ ਆਮਦ ਪ੍ਰਭਾਵਿਤ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਕਿਉਂਕਿ ਆਲੂ ਪਿਆਜ਼ ਹਰ ਘਰ ਦੀ ਜ਼ਰੂਰਤ ਹੈਗੀ ਔਰ ਪਿਆਜ਼ ਜਿਹੜਾ ਕਿ ਜਲੰਧਰ ਦੀ ਮੰਡੀ ਦੇ ਵਿੱਚ ਦੂਸਰੇ ਸੂਬਿਆਂ ਤੋਂ ਆਉਂਦਾ ਹੈਗਾ। ਇਹ ਜਾਣਨ ਦੇ ਵਾਸਤੇ ਅਸੀਂ ਮੰਡੀ ਦੇ ਵਿੱਚ ਪੁੱਜੇ ਹੈਗਾ ਕਿ ਜਿਹੜੀਆਂ ਗੱਡੀਆਂ ਉਹ ਉਹਨਾਂ ਦੀ ਆਮਦ ਕਿਤੇ ਪ੍ਰਭਾਵਿਤ ਤਾਂ ਨਹੀਂ ਹੋਈ, ਜੇਕਰ ਪ੍ਰਭਾਵਿਤ ਹੋਈ ਹੈ ਤਾਂ ਕੀਮਤਾਂ ਤੇ ਕਿੰਨਾ ਅਸਰ ਇਸ ਦਾ ਪੈਣ ਵਾਲਾ ਹੈ। ਦੂਸਰੇ ਪਾਸੇ ਜਦੋਂ ਮੰਡੀ ਅਸੀਂ ਦਾ ਦੌਰਾ ਕੀਤਾ, ਉਸ ਪਾਸੇ ਹਿਮਾਚਲ ਤੋਂ ਗੱਡੀਆਂ ਵੀ ਆਈਆਂ ਨੇ ਜਿਹੜੀਆਂ ਟਮਾਟਰ ਲੈ ਕੇ ਪੁੱਜੀਆਂ ਕਿ ਨੇ। ਹਾਲੇ ਤੱਕ ਸਥਿਤੀ ਆਮ ਵਾਂਗ ਦੱਸੀ ਜਾ ਰਹੀ ਹੈਗੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੜਤਾਲ ਜਾਂ ਇਹ ਜਿਹੜੀ ਸਥਿਤੀ ਹੈਗੀ ਹੈ ਕਿਸ ਤਰੀਕੇ ਦਾ ਰੂਪ ਧਾਰਨ ਕਰ ਸਕਦੀ ਹੈ। ਮੇਰੇ ਨਾਲ ਇਸ ਮੰਡੀ ਦੇ ਅਹੁਦੇਦਾਰ ਔਰ ਜਿਹੜੇ ਪਿਆਜ਼ ਵਿਕਰੇਤਾ ਮੇਰੇ ਨਾਲ ਮੌਜੂਦ ਹੈ ਕਿ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਜੀ, ਗੱਲ ਕਰੀਏ ਜਿਸ ਤਰੀਕੇ ਨਾਲ ਹੜਤਾਲ ਚੱਲ ਰਹੀ ਹੈ ਟਰਾਂਸਪੋਰਟਰਾਂ ਦੀ, ਪਿਆਜ਼ ਲੈ ਕੇ ਗੱਡੀਆਂ ਦੂਸਰੇ ਸੂਬਿਆਂ ਤੋਂ ਆ ਰਹੀਆਂ ਨੇ, ਕੁਛ ਅਸਰ ਨਜ਼ਰ ਆ ਰਿਹਾ ਕੁਛ ਹੜਤਾਲ ਦਾ?
ਦੇਖੋ ਜੀ, ਹਾਲੇ ਤੱਕ ਤਾਂ ਜਿਹੜਾ ਪਿਆਜ਼ ਹੈਗਾ ਨਾਸਿਕ ਤੋਂ ਤੇ ਗੁਜਰਾਤ ਤੋਂ ਦੀ ਮੰਡੀਆਂ ਤੋਂ ਆ ਰਿਹਾ ਹੈ, ਲੇਕਿਨ ਅੱਜ ਵੀ ਸਾਡੀ ਮੰਡੀ ਦੇ ਵਿੱਚ ਪੰਦਰਾਂ ਵੀਹ ਗੱਡੀਆਂ ਪਹੁੰਚੀਆਂ ਨੇ। ਲੇਕਿਨ ਜਿੱਦਾਂ ਟਰੱਕ ਆਪਰੇਟਰ ਕਹਿੰਦੇ ਨੇ ਵੀ ਇਹ ਜਿਹੜੀਆਂ ਗੱਡੀਆਂ ਨੇ ਪਹਿਲੇ ਚੱਲੀਆਂ, ਉਹਨਾਂ ਨੂੰ ਨਹੀਂ ਆਪਾਂ ਕਰਾਂਗੇ। ਦੇਖੋ, ਤਿੰਨ ਚਾਰ ਦਿਨ ਨਾਸਿਕ ਤੋਂ ਜਾਂ ਇੰਦੌਰ ਤੋਂ ਆਉਂਦੇ ਪਿਆਜ਼ ਦੇ ਦਿਨ ਲੱਗ ਜਾਂਦੇ ਨੇ, ਉਹ ਗੱਡੀਆਂ ਪਹੁੰਚ ਚੁੱਕੀਆਂ ਨੇ ਤੇ ਜਿਸ ਕਾਰਨ ਹਾਲੇ ਤੱਕ ਕੋਈ ਇੰਨਾ ਅਸਰ ਨਹੀਂ ਲੱਗ ਰਿਹਾ। ਲੇਕਿਨ ਦੇਖੋ, ਜੇ ਅਗਰ ਹੁਣ ਅੱਜ ਰਾਤ ਆਉਂਦੀਆਂ ਜਾਂ ਨਹੀਂ ਆਉਂਦੀਆਂ, ਉਸ ਬਾਰੇ ਫਿਰ ਪਤਾ ਲੱਗੇਗਾ। ਅਗਰ ਨਹੀਂ ਆਉਣਗੀਆਂ ਤੇ ਪ੍ਰਾਈਸ ਉੱਚੇ ਹੋ ਜਾਣਗੇ ਪਿਆਜ਼ ਦੇ ਜਾਂ ਹੋਰ ਚੀਜ਼ਾਂ, ਟਮਾਟਰ ਟਮੂਟਰ ਦੇ ਵੀ।
ਹਾਲ ਦੀ ਘੜੀ ਕੁਛ ਕੀਮਤਾਂ ਦੇ ਵਿੱਚ ਕੁਛ ਵਾਧਾ ਤਾਂ ਨਹੀਂ ਦਰਜ ਕੀਤਾ ਗਿਆ?
ਨਹੀਂ, ਹਾਲੇ ਨਹੀਂ ਹੈ ਜੀ, ਹਾਲੇ ਤਾਂ ਅਵੇਲੇਬਿਲਟੀ ਹੈਗੀ, ਹਾਲੇ ਤਾਂ ਉਸ ਰੇਟ ਚੱਲ ਰਹੇ ਜਿਹੜੀ ਅੱਜ ਤੋਂ ਪੰਦਰਾਂ ਦਿਨ ਪਹਿਲੇ ਚੱਲ ਰਹੇ ਸੀ।
ਜੇਕਰ ਹੜਤਾਲ ਹੋਰ ਤਿੱਖੀ ਹੁੰਦੀ ਹੈ ਤਾਂ ਫਿਰ ਉਸ ਦਾ ਅਸਰ ਨਜ਼ਰ ਆਊ?
ਬਿਲਕੁਲ ਨਜ਼ਰ ਆਏਗਾ ਜੀ, ਬਿਲਕੁਲ ਨਜ਼ਰ ਆਏਗਾ। ਨਜ਼ਰ ਥੋੜ੍ਹਾ ਜਿਹਾ ਤਾਂ ਵੈਸੇ ਹੋਣਾ ਸ਼ੁਰੂ ਹੋ ਗਿਆ, ਜਿੱਦਾਂ ਟਮਾਟਰ ਅੱਜ ਤੇਜ਼ ਹੋ ਗਿਆ ਜਾਂ ਪਿਆਜ਼ ਵੀ ਚਾਰ ਅੱਠ ਆਨਾ ਕਿਲੋ ਦਾ ਰੇਟ ਵਧਿਆ, ਮਾਲ ਥੋੜ੍ਹਾ ਘੱਟ ਆਇਆ। ਅਗਰ ਮਾਲ ਹੋਰ ਘਟੇਗਾ ਤੇ ਰੇਟ ਆਪਣੇ ਆਪ ਪ੍ਰਾਈਸ ਉੱਚੇ ਜਾਣਗੇ।
ਸੋ ਕੁੱਲ ਮਿਲਾ ਕੇ ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ ਕਿ ਜੇਕਰ ਹੜਤਾਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤਿੱਖਾ ਰੂਪ ਧਾਰਨ ਕਰਦੀ ਹੈ, ਗੱਡੀਆਂ ਹੋਰਨਾਂ ਸੂਬਿਆਂ ਤੋਂ ਨਹੀਂ ਆਉਂਦੀਆਂ, ਤਾਂ ਜ਼ਾਹਰ ਜਿਹੀ ਗੱਲ ਹੈ ਕਿ ਜਿਹੜੀਆਂ ਪਿਆਜ਼ ਦੀਆਂ ਕੀਮਤਾਂ ਵਧਣਗੀਆਂ ਔਰ ਆਮ ਘਰਾਂ ਦੇ ਉੱਪਰ, ਆਮ ਜਿਹੜੀਆਂ ਰਸੋਈਆਂ ਹੈਗੀਆਂ ਲੋਕਾਂ ਦੀਆਂ, ਉਹਨਾਂ ਦੇ ਬਜਟ ਦੇ ਉੱਪਰ ਅਸਰ ਪੈਂਦਾ ਨਜ਼ਰ ਆਏਗਾ। ਕੈਮਰਾ ਪਰਸਨ ਜਗਰੂਪ ਦੇ ਨਾਲ ਪਤਰਸ ਮਸੀਹ, PTC News, ਜਲੰਧਰ।
ਫਿਲਹਾਲ ਬੁਲੇਟਿਨ ਦੇ ਵਿੱਚ ਰੁਕਦੇ ਹਾਂ ਇੱਕ ਹੋਰ ਬ੍ਰੇਕ ਦੇ ਲਈ। ਬ੍ਰੇਕ ਤੋਂ ਉਸ ਪਾਰ ਵਿਖਾਉਣੇ ਆ ਮਾਲਵਾ ਖੇਤਰ ਦੀਆਂ ਖਾਸ ਖਬਰਾਂ।
ਸਵਾਦ ਦੇ ਚਾਹਣ ਵਾਲਿਆਂ ਲਈ ਸਤਾਈ ਜੁਲਾਈ ਬਹੁਤ ਹੀ ਇੰਪੋਰਟੈਂਟ ਡੇ ਹੈ, ਕਿਉਂਕਿ ਹੋਣ ਜਾ ਰਿਹਾ ਹੈ ਪੰਜਾਬ ਦੇ ਸੁਪਰ ਸ਼ੈਫ ਦਾ ਫਾਈਨਲ ਮੁਕਾਬਲਾ। ਜਿਨ੍ਹਾਂ ਨੂੰ ਖਾਣਾ ਪਸੰਦ ਹੈ, ਉਹ ਇਹ ਪ੍ਰੋਗਰਾਮ ਜ਼ਰੂਰ ਵੇਖਣ। ਸਤਾਈ ਜੁਲਾਈ ਵੇਖਣਾ ਨਾ ਭੁੱਲਣਾ।
ਚੱਲੂਗੀ ਨਾ? ਹੁਣ ਚੱਲੂਗੀ।
ਆਉਣ ਵਾਲੇ ਕੱਲ੍ਹ ਦੀ ਸੁਰੱਖਿਆ ਵਿੱਚ ਅਸੀਂ ਤੁਹਾਡਾ ਸਾਥ ਦੇਵਾਂਗੇ। ਨਵਾਂ ਕੈਸਟਰੋਲ ਐਕਟਿਵ ਦੇਵੇ ਇੰਜਣ ਨੂੰ ਲਗਾਤਾਰ ਸੁਰੱਖਿਆ।
One more.
All right.
Sir, battery down ਹੋ ਗਈ ਹੈ।
ਮੇਰੀ ਬੈਟਰੀ ਕਦੇ ਡਾਊਨ ਨਹੀਂ ਹੁੰਦੀ। ਮੇਰਾ ਭਰੋਸਾ ਰਿਵਾਈਟਲ ਐਚ, ਸਿਰਫ ਰਿਵਾਈਟਲ ਐਚ ਰੋਜ਼ਾਨਾ। ਇਸ ਦਾ ਜਿੰਸਿੰਗ ਵਿਟਾਮਿਨ ਤੇ ਮਿਨਰਲ ਆਕਸੀਜਨ ਦੀ ਯੂਜ਼ ਵਧਾ ਕੇ ਐਨਰਜੀ ਬਣਾਏ ਰੱਖੇ ਦਿਨ ਭਰ। ਜੀਓ ਜੀ ਭਰ ਕੇ। ਹੁਣ ਪਾਓ ਰਿਵਾਈਟਲ ਐਚ ਪੈਕ ਤੇ ਪੂਰੇ ਵੀਹ ਰੁਪਏ ਆਫ।
इंस्पायर अवार्ड्स मानक एक ऐसा मंच है जहां पर राष्ट्रीय प्राथमिकताओं और सामाजिक ज़रूरतों को मद्देनज़र रखते हुए लाखों छात्र और छात्राएं क्रिएटिव और इनोवेटिव आइडियाज़ सामने ला सकते हैं।
अगर आप छठी से दसवीं क्लास तक के छात्र हैं तो इंस्पायर अवार्ड्स मानक के लिए अपने स्कूल के जरिए अपना आवेदन इकतीस जुलाई से पहले भेजें।
D A V University Jalandhar, world class education with world class infrastructure. मजबूत इरादा, क्वालिटी एजुकेशन है ਸਾਡਾ ਵਾਅਦਾ। Admission open.
Privilege motion आ जाता है, आपकी सदस्यता जा सकती है।
ਗਲਤ ਗੱਲ ਨਹੀਂ ਹੋ ਸਕਦੀ। ਹਾਂ।
हाँ, पार्लियामेंट में, हाँ हाँ, पार्लियामेंट, हाँ, तो हाँ,
नहीं नहीं, तो उसमें कहा ना उन्होंने, डिफेंस मिनिस्टर ने कहा कि I am going to move a privilege motion against him because
Hundred percent transparent deal नहीं थी।
कांग्रेस कहीं ना कहीं लीडिंग पार्टी के रूप में आई। खासकर राहुल गांधी के लिए मैं कहूंगा कि Rahul Gandhi has definitely gained.
ਸਾਡੇ ਵੱਲੋਂ ਬੜਾ ਕਲੀਅਰ ਹੈਗਾ ਕਿ ਸਾਡੇ ਪ੍ਰਾਈਮ ਮਿਨਿਸਟਰ ਕੈਂਡੀਡੇਟ ਮੋਦੀ ਜੀ ਨੇ। Who is other candidate?
ਜਿਹੜਾ ਐਟੀਟਿਊਡ ਪਿਛਲੇ ਜ਼ਮਾਨੇ ਦੇ ਵਿੱਚ ਕਾਂਗਰਸ ਦਾ ਹੁੰਦਾ ਸੀ, ਉਹ ਬੀਜੇਪੀ ਦਾ ਹੁੰਦਾ ਜਾ ਰਿਹਾ।
इसमें क्या है?
या दो पॉलिटिकल पार्टियों से कम से कम
नहीं नहीं
ਬਿਲਕੁਲ ਸਮਾਂ ਬਿਲਕੁਲ
डेमोक्रेसी की उम्मीद थी,
नहीं नहीं,
ਐਬਸੋਲੂਟਲੀ।
भारतीय जनता पार्टी और कांग्रेस से।
देखिए, जहां तक देखिए।
ਇਹ ਕਿਸ ਤਰ੍ਹਾਂ ਕਰੀਦਾ?
ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਤੇ ਹੁਣ ਇੱਕ ਨਜ਼ਰ ਮਾਲਵਾ ਖੇਤਰ ਦੀਆਂ ਚੋਣਵੀਆਂ ਖਬਰਾਂ ਤੇ। ਫਿਰੋਜ਼ਪੁਰ ਸਿਹਤ ਵਿਭਾਗ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਮਾਂ ਦੀ ਮੌਤ ਦਾ ਪ੍ਰਮਾਣ ਪੱਤਰ ਬਣਾਉਣ ਗਏ ਪੁੱਤ ਨੂੰ ਮਹੀਨਾ ਭਰ ਧੱਕੇ ਖਾਣ ਮਗਰੋਂ ਵਿਭਾਗ ਨੇ ਮਾਂ ਦੀ ਥਾਂ ਤੇ ਪੁੱਤ ਨੂੰ ਹੀ ਉਸ ਦੀ ਮੌਤ ਦਾ ਸਰਟੀਫਿਕੇਟ ਦੇ ਦਿੱਤਾ ਹੈ। ਕਿਸ ਤਰ੍ਹਾਂ, ਵੇਖੋ ਸਾਡੀ ਇਸ ਰਿਪੋਰਟ ਦੇ ਜ਼ਰੀਏ।
ਹੱਥ ਵਿੱਚ ਆਪਣੀ ਹੀ ਮੌਤ ਦਾ ਪ੍ਰਮਾਣ ਪੱਤਰ ਫੜੀ ਬੈਠਾ ਇਹ ਸ਼ਖਸ ਹੈ ਦਵਿੰਦਰ ਸਿੰਘ, ਜੋ ਹੈਰਾਨ ਹੈ ਕਿ ਗਿਆ ਤਾਂ ਉਹ ਆਪਣੀ ਮਾਂ ਦੀ ਮੌਤ ਦਾ ਸਰਟੀਫਿਕੇਟ ਬਣਵਾਉਣ ਸੀ, ਪਰ ਉਸ ਨੂੰ ਸਿਹਤ ਮਹਿਕਮੇ ਨੇ ਉਸ ਦੀ ਹੀ ਮੌਤ ਦਾ ਪ੍ਰਮਾਣ ਪੱਤਰ ਮਹੀਨਾ ਭਰ ਧੱਕੇ ਖਾਣ ਮਗਰੋਂ ਕਿਉਂ ਥਮਾ ਦਿੱਤਾ। ਦਵਿੰਦਰ ਮੁਤਾਬਕ ਉਸ ਦੀ ਮਾਤਾ ਦਾ ਦੇਹਾਂਤ ਸਾਲ ਦੋ ਹਜ਼ਾਰ ਸੋਲਾਂ ਵਿੱਚ ਹੋਇਆ ਸੀ ਤੇ ਉਸ ਨੂੰ ਇਹ ਜਾਣਕਾਰੀ ਨਹੀਂ ਸੀ ਕਿ ਮੌਤ ਤੋਂ ਇੱਕੀ ਦਿਨਾਂ ਵਿੱਚ ਹੀ ਮੌਤ ਦਾ ਪ੍ਰਮਾਣ ਪੱਤਰ ਲੈਣਾ ਜ਼ਰੂਰੀ ਹੁੰਦਾ ਹੈ। ਤੇ ਜਦੋਂ ਉਹ ਸਰਟੀਫਿਕੇਟ ਬਣਵਾਉਣ ਗਿਆ ਤਾਂ ਸਿਹਤ ਮਹਿਕਮੇ ਦੇ ਮੁਲਾਜ਼ਮਾਂ ਨੇ ਪਹਿਲਾਂ ਤਾਂ ਉਸ ਨੂੰ ਬਹੁਤ ਖੱਜਲ ਖੁਆਰ ਕੀਤਾ ਅਤੇ ਕੁਝ ਥਾਵਾਂ ਤੇ ਉਸ ਤੋਂ ਵੱਡੀ ਵੀ ਮੰਗੀ ਗਈ, ਪਰ ਜਦੋਂ ਉਸਨੇ ਇਨਕਾਰ ਕਰ ਦਿੱਤਾ ਤਾਂ ਉਸ ਨੂੰ ਉਸ ਦੀ ਹੀ ਮੌਤ ਦਾ ਪ੍ਰਮਾਣ ਪੱਤਰ ਦੇ ਦਿੱਤਾ ਗਿਆ।
ਪ੍ਰਸ਼ਾਸਨ ਜਦੋਂ ਇਹਨਾਂ ਨੇ ਮੇਰਾ ਸਰਟੀਫਿਕੇਟ ਜਦੋਂ ਦੇਣਾ ਦੇਣਾ ਸੀ ਇਹਨਾਂ ਨੇ ਮੈਨੂੰ, ਤੇ ਇਹਨਾਂ ਨੇ ਮੈਨੂੰ ਬਹੁਤ ਆਬਜੈਕਸ਼ਨਾਂ ਲਾਣੀਆਂ ਸ਼ੁਰੂ ਕਰਤੀਆਂ ਕਿ ਤੁਹਾਡੀ ਆਹ ਫਾਰਮੈਲਿਟੀ ਰਹਿੰਦੀ ਹੈ ਜੀ, ਕੁਝ ਆ ਰਹਿੰਦਾ ਜੀ। ਜਦੋਂ ਇਹਨਾਂ ਨੇ ਮੇਰੇ ਚੱਕਰ ਤੇ ਚੱਕਰ ਲਗਵਾਉਣੇ ਸ਼ੁਰੂ ਕਰਤੇ, ਜਦੋਂ ਮੈਂ ਡੀਸੀ ਆਫਿਸ ਜਾਂਦਾ ਸੀ, ਉੱਥੇ ਮੈਨੂੰ ਕੁਝ ਲੋਕ ਮਿਲਦੇ ਸਨ ਕਿ ਤੂੰ ਸਰਟੀਫਿਕੇਟ ਬਣਾਉਣਾ ਤੇ ਤੂੰ ਸਾਨੂੰ ਪੈਸੇ ਦੇ ਤੇ ਤੇਰਾ ਅਸੀਂ ਜਲਦੀ ਤੋਂ ਜਲਦੀ ਇਹ ਸਰਟੀਫਿਕੇਟ ਬਣਵਾ ਦੇਵਾਂਗੇ। ਫਾਈਨਲੀ ਇਹ ਸਰਟੀਫਿਕੇਟ ਲੈਣ ਗਿਆ ਤੇ ਉਹਨਾਂ ਨੇ ਮੇਰੇ ਨਾਮ ਦਾ ਹੀ ਦਵਿੰਦਰ ਸਿੰਘ, ਜੋ ਤੇ ਜੀਂਦਾ ਜਾਂਦਾ ਤੁਹਾਡੇ ਸਾਹਮਣੇ ਇੱਕ ਸ਼ਖਸ ਖੜਾ, ਉਹਦੇ ਨਾਂ ਦਾ ਸਰਟੀਫਿਕੇਟ ਬਣਾਤਾ ਕਿ।
ਜਿਹੜੇ ਲੋਕ ਉੱਥੇ ਬੈਠੇ ਹੋਏ, ਜਿਨ੍ਹਾਂ ਦੇ ਕੰਮ ਏ, ਉਹ ਪੈਸੇ ਲੈ ਕੇ ਇਹ ਕੰਮ ਬਹੁਤ ਜਲਦੀ ਕਰਦੇ, ਪਰ ਦੂਜਿਆਂ ਦੀ ਕਿਸੇ ਦੀ ਕੋਈ ਨਹੀਂ ਸੁਣਦੇ। ਸਾਨੂੰ ਬਹੁਤ ਹਰਾਸਮੈਂਟ ਕੀਤਾ ਇਹਨਾਂ ਨੇ।
ਮੈਨੂੰ ਜੀ ਬਹੁਤ ਜ਼ਿਆਦਾ ਧੱਕਾ ਲੱਗਿਆ ਜੀ, ਬਹੁਤ ਜ਼ਿਆਦਾ ਮੈਨੂੰ ਧੱਕਾ ਲੱਗਿਆ, ਮੇਰੇ ਬੱਚਿਆਂ ਨੂੰ ਧੱਕਾ ਲੱਗਿਆ ਬਹੁਤ ਜ਼ਿਆਦਾ ਜੀ। ਅਸੀਂ ਸੋਗ 'ਚ ਆ ਗਏ ਹਾਂ ਜੀ ਉਸ ਦਿਨ ਦੇ, ਜਿੱਦਣ ਦਾ ਸਾਨੂੰ ਸਰਟੀਫਿਕੇਟ ਮਿਲਿਆ ਜੀ। ਇਹ ਸਾਡੇ ਨਾਲ ਬੇਇਨਸਾਫੀ ਹੋਈ ਹੈ ਜੀ।
ਉਧਰ ਮਾਮਲੇ ਸੰਬੰਧੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਮਿਲੀ ਸ਼ਿਕਾਇਤ ਤੇ ਮਾਮਲੇ ਦੀ ਜਾਂਚ ਦਾ ਭਰੋਸਾ ਦਿੰਦਿਆਂ ਜਿੱਥੇ ਪ੍ਰਮਾਣ ਪੱਤਰ ਨੂੰ ਦਰੁਸਤ ਕਰਵਾਉਣ ਦਾ ਭਰੋਸਾ ਦਿੱਤਾ, ਉੱਥੇ ਹੀ ਅਣਗਹਿਲੀ ਵਰਤਣ ਵਾਲੇ ਮੁਲਾਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਗੱਲ ਕਹੀ।
ਇਸ ਵਾਸਤੇ ਮੈਂ ਜਿਹੜਾ ਸਿਵਲ ਸਰਜਨ ਤੋਂ ਜਿਹੜੀ ਹੈਗੀ ਰਿਪੋਰਟ ਲੈ ਕੇ ਉਸ ਦੀ ਕੋਈ ਇੱਕ ਤਾਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਆਦਮੀ ਕੋਈ ਵੀ ਹੈਗਾ ਇਹਦੇ ਵਿੱਚ ਜਿਹੜਾ ਐਪਲੀਕੈਂਟ ਹੈਗਾ, ਉਹਨੂੰ ਕਰੈਕਟ ਜਿਹੜਾ ਸਰਟੀਫਿਕੇਟ ਦੇਣਾ ਚਾਹੀਦਾ, ਪਲੱਸ ਨਾਲ ਹੀ ਇਹਦੇ ਖਿਲਾਫ ਜਿਹੜਾ ਵੀ ਕੋਈ ਸਟਾਫ ਰਿਸਪਾਂਸਿਬਲ ਹੈਗਾ, ਉਹਦੇ ਖਿਲਾਫ ਕਾਰਵਾਈ ਕਰਨਾ ਚਾਹੀਦਾ।
ਸਿਹਤ ਮਹਿਕਮੇ ਦੇ ਮੁਲਾਜ਼ਮਾਂ ਦੀ ਲਾਪਰਵਾਹੀ ਦੀ ਹੱਦ ਦਾ ਇੱਕ ਲਾਮਿਸਾਲ ਉਦਾਹਰਣ ਹੈ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਨੂੰ ਕਿਸ ਤਰ੍ਹਾਂ ਨਾਲ ਤੰਗ ਪਰੇਸ਼ਾਨ ਕੀਤਾ ਜਾਂਦਾ, ਜਿਸ ਕਰਕੇ ਜਿੱਥੇ ਆਮ ਲੋਕਾਂ ਦਾ ਸਮਾਂ ਤੇ ਪੈਸਾ ਤਾਂ ਖਰਾਬ ਹੁੰਦੇ ਹੀ ਨੇ, ਉੱਥੇ ਹੀ ਇਸ ਤਰ੍ਹਾਂ ਦੀ ਅਣਗਹਿਲੀ ਕਾਰਨ ਉਹਨਾਂ ਨੂੰ ਵਾਧੂ ਖੱਜਲ ਖੁਆਰੀ ਵੀ ਝੱਲਣੀ ਪੈਂਦੀ ਹੈ। ਜ਼ਰੂਰਤ ਹੈ ਅਣਗਹਿਲੀ ਵਰਤਣ ਵਾਲੇ ਮੁਲਾਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ, ਤਾਂ ਜੋ ਕਿਸੇ ਹੋਰ ਸ਼ਹਿਰੀ ਨੂੰ ਅਜਿਹੀ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ। Sarabjit Singh, P T C News, Firozpur.
ਵਧਦੇ ਹਾਂ ਅਗਲੀ ਖਬਰ ਦੇ ਵੱਲ। ਮੰਡੀ ਗੋਬਿੰਦਗੜ੍ਹ ਦੇ ਵਿੱਚ ਪੰਜਾਬ ਦੀ ਪਹਿਲੀ ਸੀ ਐਨ ਜੀ ਦੀ ਮਦਦ ਨਾਲ ਚੱਲਣ ਵਾਲੀ ਲੋਹਾ ਮਿਲ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਸੰਭਵ ਹੋਇਆ ਹੈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਉਪਰਾਲੇ ਦੇ ਨਾਲ, ਜਿਸ ਸਦਕਾ ਪ੍ਰਦੂਸ਼ਣ ਨੂੰ ਘੱਟ ਕਰਨ ਦੇ ਵਿੱਚ ਕਾਫੀ ਮਦਦ ਮਿਲੇਗੀ।
ਉਦਯੋਗਿਕ ਨਗਰੀ ਮੰਡੀ ਗੋਬਿੰਦਗੜ੍ਹ, ਜੋ ਦੇਸ਼ ਭਰ ਵਿੱਚੋਂ ਪ੍ਰਦੂਸ਼ਿਤ ਨਗਰਾਂ ਵਿੱਚੋਂ ਸ਼ਾਮਿਲ ਹੈ, ਇਸ ਨੂੰ ਹੁਣ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਪ੍ਰਦੂਸ਼ਣ ਮੁਕਤ ਕਰਨ ਦਾ ਬੀੜਾ ਚੁੱਕਿਆ ਗਿਆ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਕਾਹਨ ਸਿੰਘ ਪੰਨੂ ਵੱਲੋਂ ਮੰਡੀ ਗੋਬਿੰਦਗੜ੍ਹ ਵਿੱਚ ਪਹਿਲੀ ਮਿਲ ਨੂੰ ਸੀਐਨਜੀ ਤੇ ਚਾਲੂ ਕਰਨ ਦਾ ਉਦਘਾਟਨ ਕੀਤਾ ਗਿਆ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਵੱਲੋਂ ਹੋਰ ਵੀ ਉਦਯੋਗਪਤੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਵੀ ਆਪਣੀਆਂ ਮਿਲਾਂ ਸੀਐਨਜੀ ਗੈਸ ਤੇ ਚਲਾਉਣ ਤਾਂ ਕਿ ਪੰਜਾਬ ਨੂੰ ਪ੍ਰਦੂਸ਼ਣ ਮੁਕਤ ਕੀਤਾ ਜਾ ਸਕੇ।
ਅਸੀਂ ਇਸ ਏਰੀਏ ਦੀਆਂ ਦੋ ਸੌ ਢਲਾਈ ਮਿੱਲਾਂ ਜਿਹੜੀਆਂ ਨੇ, ਜਿੱਥੇ ਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ ਕੋਲੇ ਕਰਕੇ, ਭਾਵੇਂ ਕਿ ਸਾਰੀਆਂ ਇੰਡਸਟਰੀਆਂ ਨੇ ਉਸ ਪ੍ਰਦੂਸ਼ਣ ਨੂੰ ਰੋਕਣ ਦੇ ਯੰਤਰ ਲਗਾਏ ਹੋਏ ਨੇ, ਪਰ ਫਿਰ ਵੀ ਇੱਕ ਲਿਮਟ ਹੁੰਦੀ ਹੈ ਹਰ ਇੱਕ ਚੀਜ਼ ਦੀ। ਸੋ ਹੁਣ ਜਦੋਂ ਗੈਸ ਆ ਗਈ ਹੈ, ਇਸ ਤੋਂ ਬਾਅਦ ਹੁਣ ਮੈਂ ਬੇਨਤੀ ਕਰਾਂਗਾ ਕਿ ਜਿੰਨੇ ਵੀ ਸਾਡੇ ਇੰਡਸਟਰੀਲਿਸਟ ਨੇ, ਖਾਸ ਕਰਕੇ ਇਸ ਏਰੀਏ 'ਚ, ਅੱਗੇ ਲੁਧਿਆਣੇ 'ਚ, ਅੱਗੇ ਜਲੰਧਰ ਦੇ ਵਿੱਚ, ਉਹ ਸਾਰੇ ਇਸ ਤੋਂ ਸੇਧ ਲੈ ਕੇ ਅਸੀਂ ਕੋਲੇ ਤੋਂ ਸ਼ਿਫਟ ਹੋ ਕੇ ਸੀਐਨਜੀ ਤੇ ਜਾਈਏ।
ਮੰਡੀ ਗੋਬਿੰਦਗੜ੍ਹ ਵਿੱਚ ਪਹਿਲਾਂ ਸੀਐਨਜੀ ਤੇ ਚੱਲਣ ਵਾਲਾ ਪ੍ਰੋਜੈਕਟ ਲਗਾਉਣ ਵਾਲੇ ਸੁਮਿਤ ਐਗਰੀਕਲਚਰ ਇੰਡਸਟਰੀ ਦੇ ਮਾਲਕ ਨੇ ਕਿਹਾ ਹੈ ਕਿ ਭਾਵੇਂ ਉਹਨਾਂ ਨੂੰ ਕੋਇਲੇ ਦੇ ਮੁਕਾਬਲੇ ਇਹ ਮਹਿੰਗਾ ਪੈ ਰਿਹਾ, ਪਰ ਉਹ ਵਾਤਾਵਰਣ ਦੀ ਸੰਭਾਲ ਲਈ ਅੱਗੇ ਆਏ ਨੇ।
ਸਰ, ਮੈਂ ਸਭੀ ਨੂੰ, ਸਾਰੇ ਇੰਡਸਟਰੀਜ਼ ਵਾਲੇ ਭਾਈਆਂ ਨੂੰ ਆਹੀ ਮੈਸੇਜ ਦੇਣਾ ਚਾਹੂੰਗਾ ਕਿ ਆਪਣਾ ਜਿਹੜਾ ਮੰਡੀ ਗੋਬਿੰਦਗੜ੍ਹ ਜਿਹੜਾ ਏਰੀਆ ਹੈਗਾ, ਜਿਵੇਂ ਸਰ ਨੇ ਕਿਹਾ ਹੈਗਾ, ਸਭ ਤੋਂ ਜ਼ਿਆਦਾ ਪੋਲਿਊਟਿਡ ਏਰੀਆ ਹੈਗਾ ਹੈ, ਤੇ ਜਿੰਨੀ ਜਲਦੀ ਆਪਾਂ ਮਤਲਬ ਕਿ ਇਸ ਚੀਜ਼ ਨੂੰ ਇੰਪਲੀਮੈਂਟ ਕਰ ਲੈਣਗੇ, ਬੂੰਦ ਬੂੰਦ ਨਾਲ ਸਾਗਰ ਭਰਦਾ ਹੈਗਾ, ਸਾਰੇ ਇੱਕ ਇੱਕ ਕਦਮ ਵਧਾਉਣ ਤਾਂ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਮੰਡੀ ਗੋਬਿੰਦਗੜ੍ਹ ਨੂੰ ਪੋਲਿਊਟਿਡ ਫ੍ਰੀ ਸਿਟੀ ਕਿਹਾ ਜਾ ਸਕਦਾ ਹੈਗਾ।
ਸੋ ਲੋੜ ਹੈ ਸਾਡੇ ਵਾਤਾਵਰਣ ਨੂੰ ਪ੍ਰਦੂਸ਼ਣ ਮੁਕਤ ਕਰਨ ਅਤੇ ਆਪਣੇ ਚੁਗਿਰਦੇ ਨੂੰ ਹਰਾ ਭਰਾ ਬਣਾਉਣ ਲਈ ਬਣਦਾ ਯੋਗਦਾਨ ਪਾਉਣ ਦੀ।
ਇਹ ਪਲਾਂਟ ਪੰਜਾਬ ਵਿੱਚ ਪਹਿਲਾ ਪਲਾਂਟ ਹੈ ਜਿਸ ਦੇ ਚੱਲਣ ਨਾਲ ਪ੍ਰਦੂਸ਼ਣ ਘੱਟ ਹੋ ਸਕੇਗਾ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਕਾਹਨ ਸਿੰਘ ਪੰਨੂ ਵੱਲੋਂ ਹੋਰਨਾਂ ਉਦਯੋਗਪਤੀਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹ ਆਪਣੀਆਂ ਫੈਕਟਰੀਆਂ ਸੀ ਐਨ ਜੀ ਗੈਸ ਨਾਲ ਚਲਾਉਣ ਤਾਂ ਕਿ ਪੂਰੇ ਪੰਜਾਬ ਨੂੰ ਪ੍ਰਦੂਸ਼ਣ ਮੁਕਤ ਕੀਤਾ ਜਾ ਸਕੇ। ਕੈਮਰਾਮੈਨ ਦਵਿੰਦਰ ਸਿੰਘ ਦੇ ਨਾਲ ਜਗਦੇਵ ਸਿੰਘ, PTC News, ਮੰਡੀ ਗੋਬਿੰਦਗੜ੍ਹ।
ਇਸ ਦੇ ਨਾਲ ਹੀ ਵੇਲਾ ਹੋ ਗਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਵੇਖਦੇ ਰਹੋ PTC News. ਧੰਨਵਾਦ।
ਮਾਝਾ ਮਾਲਵਾ ਦੋਆਬਾ ਨਿਊਜ਼। Asha Kiran hospital and fertility world, ਹੁਣ ਮਾਂ ਬਣਨ ਦਾ ਸੁਪਨਾ ਹੋ ਸਕਦਾ ਹੈ ਪੂਰਾ ਅਤੇ ਬ੍ਰੌਡਵੇ ਵੀਜ਼ਾ ਦੇ ਨਾਲ ਸੁਪਨਿਆਂ ਨੂੰ ਦੇਵੋ ਹਕੀਕਤ ਦੀ ਉਡਾਨ। ਪੰਜਾਬ ਦੇ ਸੱਭਿਆਚਾਰ ਦਾ ਆਈਨਾ, ਪੰਜਾਬੀ ਲੋਕ ਗੀਤ। ਪੰਜਾਬੀ ਲੋਕ ਗੀਤਾਂ ਦੀ ਰੂਹ, ਪੰਜਾਬ ਦੇ ਪਿੰਡ। ਟੈਲੀਵਿਜ਼ਨ ਦੇ ਇਤਿਹਾਸ ਵਿੱਚ ਪਹਿਲੀ ਵਾਰ ਇਹਨਾਂ ਹੀ ਲੋਕ ਗੀਤਾਂ ਦੇ ਵਾਰਿਸਾਂ ਦੀ ਤਲਾਸ਼ ਪਿੰਡ ਦਰ ਪਿੰਡ।
ਡਾਚੀ ਵਾਲਿਆ ਮੋੜ ਮੁਹਾਰ ਵੇ।
ਹੋ ਪਿੰਡ ਸਾਡਾ ਡੱਲਾ, ਸ਼ਹਿਰ ਜਿਗਰਾਵਾਂ, ਜ਼ਿਲ੍ਹਾ ਲੁਧਿਆਣਾ ਬੱਲੀਏ।
ਉਹ ਜਿੰਦ ਮਾਹੀ ਜੇ ਚੱਲੇ ਹੋ ਪਟਿਆਲੇ।
ਜੱਟ ਹੇਠ ਜੰਡੋਰੇ ਦੇ ਸੌਂ ਗਿਆ।
ਪੀਟੀਸੀ ਪੰਜਾਬੀ ਲੈ ਕੇ ਆ ਰਿਹਾ ਹੈ ਮੇਰਾ ਸਵਰਾਜ ਯੰਗ ਸਟਾਰ ਅਖਾੜਾ।
ਕੌਣ ਬਣੇਗਾ ਮੇਰਾ ਸਵਰਾਜ ਯੰਗ ਸਟਾਰ ਅਖਾੜਾ ਦਾ ਵਿਨਰ? ਮੈਂ ਮੈਂ।
ਜਲਦ ਆ ਰਿਹਾ ਹੈ ਸਿਰਫ ਪੀਟੀਸੀ ਪੰਜਾਬੀ ਤੇ। This program is presented by Mera Swaraj, powered by Pyade Anek Wazir Sirf Ek, U P L Ka Ulala, I Media Partner Vritti I Media, a gateway to rural.
ਸਤਾਈ ਜੁਲਾਈ ਸਵਾਦ ਦੇ ਚਾਹਵਾਨਾਂ ਲਈ ਬਹੁਤ ਹੀ ਖਾਸ ਹੋਣ ਜਾ ਰਿਹਾ, ਕਿਉਂਕਿ ਸਤਾਈ ਜੁਲਾਈ ਨੂੰ ਹੋ ਰਿਹਾ ਪੀਟੀਸੀ ਦੇ ਸੁਪਰ ਸ਼ੈਫ ਸੀਜ਼ਨ ਤਿੰਨ ਦਾ ਗ੍ਰੈਂਡ ਫਿਨਾਲੇ।
ਨਵਾਂ ਹੈ ਦੌਰ, ਪਹਿਲ ਨਵੀਂ ਹੈ। ਨਵੇਂ ਦੌਰ 'ਚ ਕਰਾਂਗੇ ਗੱਲਾਂ ਕੈਨੇਡਾ ਵਿੱਚ ਵਸਦੇ ਪੰਜਾਬੀਆਂ ਦੀਆਂ। ਕੈਨੇਡਾ ਦੀ ਪਾਰਲੀਮੈਂਟ ਵਿੱਚ ਛਾਏ ਨੇ ਪੰਜਾਬੀ। ਬਿਜ਼ਨਸ, ਪੋਲਿਟਿਕਸ, ਸਪੋਰਟਸ, ਐਂਟਰਟੇਨਮੈਂਟ, ਹਰ ਫੀਲਡ ਵਿੱਚ ਛਾਏ ਨੇ ਪੰਜਾਬੀ। ਕੈਨੇਡਾ ਵਿੱਚ ਵਸਦੇ ਐਨ ਆਰ ਆਈਜ਼ ਦੀਆਂ ਖਬਰਾਂ ਤੇ ਵੀ।